ਕੋ ਇਹ ਘਟਨਾ ਤੇ ਬਹੁਤ ਵੱਡੀ ਸਾਜ਼ਿਸ਼ ਹੈ ਸਾਡੇ ਖਾਸ ਕਰਕੇ ਇਸ ਖਿੱਤੇ ਤੇ ਔਰ ਸਾਡੇ ਵਰਕੇ ਦੇ ਸਾਡੇ ਭਾਈਚਾਰੇ ਨੂੰ ਮਤਲਬ ਭਾਵਨਾ ਪੜਕਾਉਣ ਤੇ ਔਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰ ਦੇ ਕੋਲ ਇਹੋ ਜਿਹੇ ਦੋਸ਼ੀ ਖੜੇ ਜਾਂਦੇ ਆ ਸਰਕਾਰ ਉੱਤੋਂ ਬੱਸ ਦੱਸਦੀ ਨਹੀਂ ਕਿ ਉੱਤੇ ਪੜਦਾ ਪਉਂਦੀ ਹੈ ਇਹਦਾ ਮਤਲਬ ਸਰਕਾਰ ਨੇ ਕਰਾਇਆ ਜਿਹੜਾ ਦੋਸ਼ੀ ਹੈ ਉਹਦੀ ਡਿਟੇਲ ਕਾਲ ਡਿਟੇਲ ਜਿਹੜੀ ਸੋਸ਼ਲ ਮੀਡੀਆ ਤੇ ਪਾਓ ਲੋਕੀ ਚੈੱਕ ਕਰਨ ਵੀ ਕਿਹਦੇ ਕਿਹਦੇ ਨਾਲ ਉਹਨੇ ਗੱਲ ਕੀਤੀ ਆ ਕਿੰਨੇ ਕਿੰਨੇ ਨੂੰ ਭੇਜਿਆ ਇਹ ਤਾਂ ਪਹਿਲਾਂ ਬੇਅਦਮੀਆ ਹੋਇਆ ਨੰਦਪੁਰ ਸਾਹਿਬ ਉਹਦੀ ਵੀ ਬੰਦਾ ਫੜਿਆ ਗਿਆ ਕੋਈ ਨਹੀਂ ਪਤਾ ਕੌਣ ਕਿੱਥੇ ਆ ਹੌਲੀ ਜੀ ਕਹਿੰਦੇ ਜੇ ਮੰਦਬੁੱਧੀ ਆ ਮੰਦਬੁੱਧੀ ਆ ਭਾਈ ਕਿਸੇ ਕੱਪੜੇ ਵਾਲੇ ਦੇ ਕੱਪੜੇ ਚੁੱਕੇ ਜਿਹੜੀ ਉਹਦੀ ਲੋੜ ਉਹ ਪੂਰੀ ਕਰੇ ਇਹਨਾਂ ਨਾਲ ਕੀ ਉਹਦਾ ਰੁਲਿਆ ਸਾਡੇ ਗ੍ਰੰਥਾਂ ਨਾਲ ਸਾਡੇ ਜਿਹੜੇ ਜਿਹੜੇ ਸਾਡੇ ਜਿਹੜੇ ਸਾਡੇ ਮਾਰਗਦਰਸ਼ਕ ਲੋਕ ਨੇ ਜਿਹੜੇ ਜਿਨ੍ਹਾਂ ਨੇ ਦੇਸ਼ ਨੂੰ ਜਾਗ ਸਿਖਾਈ ਹੈ ਸੰਵਿਧਾਨ ਦਿੱਤਾ ਆ ਉਹਨਾਂ ਦੀ ਉਹਨਾਂ ਦੀ ਸਟੈਚੂਆਂ ਤੇ ਉਹਨਾਂ ਦੇ ਮੂਰਤਾਂ ਦੇ ਵੇਦ ਵੀ ਕੋਈ ਕੌਣ ਕਰੇ ਉਹਨਾਂ ਦੇ ਮਤਲਬ ਸਟੈਚੂਆਂ ਦੀ ਖਾਸ ਦਿਨ ਚੁਣਿਆ ਗਿਆ ਇਸ ਘਟਨਾ ਦੇ ਲਈ 26 ਜਨਵਰੀ ਜਦੋਂ ਸਾਰਾ ਦੇਸ਼ ਇਹਦੀ ਸਥਾਪਨਾ ਦੇ ਦਿਵਸ ਮਨਾ ਰਿਹਾ 69 ਦੇ ਦਿਵਸ ਦੀ ਉਹ ਦਿਨ ਕਿ ਚੁਣਿਆ ਗਿਆ ਤੇ ਜੇ ਹੈਗਾ ਜੇ ਸਰਕਾਰ ਸਰਕਾਰ ਨੂੰ ਮੈਂ ਕਹੂੰਗਾ ਕਿ ਚਰਾਏ ਦੇ ਖਲੋ ਕੇ ਦੱਸੋ ਕੌਣ ਹੈ ਬੰਦਾ ਕਿੱਥੋਂ ਆਇਆ ਅੱਜ ਕੱਲ੍ਹ ਤੇ ਸੋਸ਼ਲ ਮੀਡੀਆ ਅੱਜ ਕੱਲ੍ਹ ਤੇ ਆਰਟੀਫੀਸ਼ੀਅਲ ਇੰਟੈਲੀਜੈਂਟ ਤਾਂ ਤੁਸੀਂ ਜਿੰਨੂ ਮਰਜ਼ੀ ਫੜ ਸਕਦੇ ਜੀ ਅੱਜ ਦੀ ਨਹੀਂ ਜੀ ਇਹ ਸਰਕਾਰ ਸੁੱਤੀ ਹੈ ਮੁੱਖ ਮੰਤਰੀ ਸਾਹਿਬ ਵੀ ਸੁੱਤੇ ਨੇ ਲਗਾਤਾਰ ਤਮਾਕੇ ਹੋ ਰਹੇ ਨੇ ਲਗਾਤਾਰ ਇਹ ਸਾਰੀਆਂ ਇਨਪੁਟਸ ਇਹਨਾਂ ਦੇ ਕੋਲ ਨੇ ਕਿਉਂ ਨਹੀਂ ਕੰਮ ਹੋ ਰਿਆ ਜੇ ਨਹੀਂ ਤੁਹਾਡੀ ਹੋਮ ਮਿਨਿਸਟਰੀ ਸਾਥ ਦੇ ਜੇ ਸਾਹਮਣੇ ਹੋਮ ਮਿਨਿਸਟਰ ਦੇ ਖਲੋ ਜਾ ਕੇ ਜੇ ਕੇਂਦਰ ਕੇਂਦਰੇ ਜੇ ਕੋਈ ਬਾਹਰ ਦਾ ਬੰਦਾ ਬਾਹਰ ਹਿੰਦਾ ਤੁਸੀਂ ਉੱਤੇ ਕੀ ਐਕਟ ਕੀਤਾ ਅਜੇ ਤੱਕ ਅੱਛਾ ਸਰ ਉਹ ਤੁਸੀਂ ਉਹ ਸਫਾਈ ਕੀਤੀ ਪਰ ਸਫਾਈ ਦਾ ਵੀ ਹਾਲ ਕਾਫੀ ਮਾੜਾ ਦੱਸਿਆ ਜਾਂਦਾ ਤਸਵੀਰਾਂ ਸਿਰਫ ਲੋਕਾਂ ਨੂੰ ਵਿਖਾਉਣ ਲਈ ਤੁਹਾਡੇ ਕੈਮਰੇ ਨਾਲ ਹੀ ਵਿਖਾਉਣਾ ਵਾਸਤੇ ਆ ਹਾਲਾਤ ਉੱਤੇ ਵੇਖ ਲਓ ਚੜ ਕੇ ਅਸੀਂ ਚੱਲੇ ਆਂ ਜਿਹੜੇ ਦਾਗ ਰਹਿ ਗਏ ਨਿਕਲਦੇ ਨਹੀਂ ਕਿ ਸਾਨੂੰ ਤੁਹਾਡੇ ਸਾਹਮਣੇ ਅੱਧਾ ਪੌਣਾ ਘੰਟਾ ਹੋ ਗਿਆ ਉੱਤੇ ਝਾੜ ਮਤਲਬ ਝਾੜੂ ਦੇ ਨਾਲ ਕੋਸ਼ਿਸ਼ ਕੀਤੀ ਵੀ ਨਿਕਲ ਜੇ ਇਹ ਸਵਾਦ ਹੀ ਗੱਲ ਕਰੋ ਕਿ ਸਵਾਦ ਜਿੰਨੀ ਹੈਗੀ ਉਹ ਤਾਂ ਚਟ ਲੱਸ ਜਣੀ ਰਾਤ ਕੱਲ ਦੀ ਲੱਗੀ ਹੈ ਪਰ ਜਿਹੜੇ ਪੱਕੇ ਦਾਗ ਨੇ ਦੋਰੀ ਮੈਂ ਤਿਲਕ ਨੂੰ ਡਿਗਣੋਂ ਬਚਿਆ ਕਿਉਂਕਿ ਪੱਕਾ ਜਾਲਾ ਬਚਿਆ ਕਿਸੇ ਨੇ ਉੱਤੇ ਚੜ ਕੇ ਨਹੀਂ ਵੇਖਿਆ ਕੋਈ ਜਵਾਬ ਦੇ ਨਹੀਂ ਹੈਗਾ ਇਹਦਾ ਸਿਰਫ ਫੋਟੋਆਂ ਖਚਾਉਣੀਆਂ ਨੇ ਪ੍ਰੈਸ ਤੇ ਜਾ ਕੇ ਉੱਥੇ ਉੱਥੇ ਖੜੇ ਹੋਣਾ ਹੈ ਆਪਣੀ ਵਾਹ ਵਾਹ ਬਸ ਫੋਟੋਆਂ ਜੁ ਹੋਣੀ ਹੈ ਪਰ ਗਰੀਬ ਜਿਹੜੇ ਲੋਕ ਨੇ ਲੋਕ ਇੰਨਾ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ ਇਸ ਲੈ ਇਸ ਘਟਨਾ ਦੀ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ ਸਿਟਿੰਗ ਜੱਜ ਜਿਹੜਾ ਹੈ ਉਹ ਦੱਸਣ ਕਿ ਇਹ ਘਟਨਾਵਾਂ ਕਿਉਂ ਵਾਪਰੀਆਂ ਨੇ ਇੱਕ ਤੇ ਇਹ ਇੱਥੇ ਬੈਠੇ ਕਰੀ ਜਾਂਦੇ ਆ ਭਾਜੀਪੀ ਵਾਲੇ ਉੱਥੇ ਉੱਪਰ ਲੰਬੂ ਲਾਈ ਜਾਂਦੇ ਉੱਥੇ ਹੁਣ ਅਮਿਤ ਸ਼ਾ ਜੀ ਕੋਈ ਸਾਰੇ ਦੇਸ਼ ਸਾਡਾ ਅੰਦੋਲਨ ਚੱਲ ਰਿਹਾ ਕਿ ਜਿਹੜੀ ਬਾਬਾ ਸਾਹਿਬ ਭੀਮਰਾਓ ਬੇਦਕੀ ਦੀ ਬੇਦ ਜਿਹੜੀ ਉਹਨਾਂ ਨੇ ਮਤਲਬ ਉਹਨਾਂ ਸ਼ਬਦ ਬੋਲੇ ਨੇ ਉਹਨਾਂ ਦੀ ਉਹਨਾਂ ਦੀ ਸ਼ਖਸੀਅਤ ਤੇ ਉਹਨਾਂ ਦੀ ਮਾਫੀ ਮੰਗਣ ਪਰ ਕੋਈ ਨਹੀਂ ਹੈਗਾ ਜਦੋਂ ਐਡੇ ਐਡੇ ਵੱਡੇ ਲੋਕ ਕਰ ਰਹੇ ਨੇ ਇਹੋ ਜਿਹਾ ਕੰਮ ਤੇ ਫਿਰ ਦੂਜੇ ਨਹੀਂ ਦੂਜੇ ਨਹੀਂ ਤੇ ਕਰਨਾ ਹੀ ਕਰਨਾ ਉਹਨਾਂ ਦੀ ਤੇ ਆਦਤ ਬਣ ਗਈ ਹੈ ਪਰ ਸਰ ਇਹਦਾ ਹੱਲ ਕੀ ਹੈ ਜਿਸ ਤਰੀਕੇ ਨਾਲ ਪੰਜਾਬ ਦੇ ਹਾਲਾਤ ਪਹਿਲੇ ਹਾਲੇ ਹੈ ਕਿ ਜਿਹੜੇ ਜ਼ਿੰਮੇਵਾਰ ਜਿਹੜੇ ਸਟੇਟ ਚਲਾ ਰਹੇ ਨੇ ਜਿਹੜੇ ਦੇਸ਼ ਚਲਾ ਰਹੇ ਨੇ ਪਹਿਲੇ ਤੇ ਉਹ ਮਾਫੀ ਮੰਗਣ ਲੋਕਾਂ ਤੋਂ ਕਿ ਉਹ ਫੇਲ ਨੇ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਗੱਲ ਕਰ ਰਹੇ ਸੀਰ ਸਾਹਿਬ ਦਾ ਬਿਆਨ ਆਇਆ ਸਰ ਕਿ ਇਸ ਤਰ੍ਹਾਂ ਵੇਖਦੇ ਹੋ ਮੇਰੀ ਮੇਰਾ ਮਕਸਦ ਹੈ ਕਿ ਕਿਤੇ ਇਹਨੇ ਨੇ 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 ਫਿਰ ਫਿਰ ਸਾਰੇ ਜਿੰਦੇ ਵੀ ਸਾਡੇ ਮਤਲਬ ਲੱਗੇ ਨੇ ਤੇ ਸੁਰੱਖਿਆ ਦੇ ਸਿਰ ਸਾਰੀ ਜਗ੍ਹਾ ਤੇ ਤੁਸੀਂ ਸਿਕਿਉਰਿਟੀ ਕਰੋਗੇ ਤਾਂ ਇਹ ਬੇ ਗੋਣੀ ਦੱਸਦੇ ਵੀ ਕਾਹ ਹੋ ਕੇ ਹੋ ਰਿਹਾ ਇੱਕ ਵਾਰ ਤਾਲੀਵਾਸ ਸਾਹਿਬ ਦੇਖੋ 200 ਕੱਦ ਦੀ ਦੂਰੀ ਤੇ ਪੁਲਿਸ ਸਟੇਸ਼ਨ ਐ ਇੱਥੋਂ ਲਾਲ ਆਰਡਰ ਤੁਹਾਡੇ ਸਾਹਮਣੇ ਹੀ ਹੈ ਜਿਹੜੇ ਜਿਹੜੀ ਪੁਲਿਸ ਤੇ ਬੰਬ ਛੁੱਟੇ ਜਾ ਰਹੇ ਨੇ ਲਾਲ ਆਰਡਰ ਦੀ ਸਿੱਧੀ ਹੋਰ ਤੁਹਾਨੂੰ ਕੋ ਦੱਸਣ ਦੀ ਲੋੜ ਹੈ ਅੱਛਾ ਤਾਲੀਵਾਸ ਜਿਹੜੇ ਆਏ ਸੀ ਉਹ ਕਹਿੰਦੇ ਸੀ ਕਿ ਸਿਚੁਏਸ਼ਨ ਅੰਡਰ ਕੰਟਰੋਲ ਆ ਆ ਦੇਖ ਲਓ ਕੰਟਰੋਲ ਐ ਥਾਣੇ ਦੇ ਬੰਬ ਛੁੱਟੇ ਜਾ ਰਹੇ ਅੰਡਰ ਕੰਟਰੋਲ ਨੇ ਜੇ ਉਹਨਾਂ ਦੇ ਮੁਤਾਬਕ ਐ ਫਿਰ ਉਹਨਾਂ ਨੂੰ ਇਹ ਪ੍ਰਭਾਸ਼ਾ ਉਹਨਾਂ ਨੂੰ ਮੁਬਾਰਕ ਪਰ ਪੰਜਾਬ ਨਹੀਂ ਇਹਨੂੰ ਪਸੰਦ ਕਰਦਾ ਇਸ ਵੇਲੇ ਲੋਕਾਂ ਦੇ ਮਨ 'ਚ ਦਹਿਸ਼ਤ ਹੈ ਡਰ ਹੈ ਜਿੱਤੇ ਤੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਸਰਕਾਰ ਜਿਹੜੀ ਸਰਕਾਰ ਸੈਸ਼ਨ ਨਹੀਂ ਬੁਲਾ ਰਹੀ ਸੈਸ਼ਨ ਤੋਂ ਭੱਜ ਰਹੀ ਹੈ ਕਿਉਂਕਿ ਡਿਬੇਟ ਤੋਂ ਭੱਜਣਗੇ ਉੱਥੇ ਲੋਕਾਂ ਨੂੰ ਪੁੱਛਣੇ ਸਵਾਲ ਡਿਬੇਟ ਤੋਂ ਭੱਜਣੇ ਹੈ ਸੈਸ਼ਨ ਨਹੀਂ ਬੁਲਾ ਰਹੇ ਕੋਈ ਕੈਬਨਿਟ ਦੀ ਮੀਟਿੰਗ ਨਹੀਂ ਹੋ ਰਹੀ ਫਿਰ ਤੁਸੀਂ ਉਹਦੇ ਬਾਰੇ ਕੀ ਕਰੋਗੇ ਅੱਛਾ ਲਗਦਾ ਤੋੜਨ ਵਾਲਾ ਸ਼ਖਸ ਹੈ ਉਹ ਵੀ ਦਲਿਤ ਦੱਸਿਆ ਜਾ ਰਿਹਾ ਹਲੇ ਤੱਕ ਯਾਰ ਗੱਲ ਹੋਵੇ ਦਲਿਤ ਕਿਹ ਹੋਵੇ ਇਹ ਸਾਡੇ ਸਾਰਿਆਂ ਦੇ ਨੇ ਠੀਕ ਹੈ ਕਿਸੇ ਭਾਈਚਾਰੇ 'ਚ ਪੈਦਾ ਹੋਣ ਨਾਲੋਂ ਠੀਕ ਸਾਰੇ ਵਰਗਾਂ ਦੇ ਨੇ ਸਾਰੇ ਧਰਮਾਂ ਦੇ ਨੇ ਸਾਰਿਆਂ ਦੇ ਸਾਂਝੇ ਨੇ ਸਾਡੇ ਲਈ ਉਹਨਾ ਉੱਡਾ ਹੀ ਦੋਸ਼ੀ ਭਾਵੇਂ ਕਿਸੇ ਵਰਗ ਦਾ ਹੋਵੇ ਉਹ ਉਸੇ ਵਰਗ ਦਾ ਹੋਵੇ ਉੱਡਾ ਹੀ ਦੋਸ਼ੀ ਹੈ ਲੇਕਿਨ ਗੁਰਜੀਤ ਜੀ ਅੱਜ ਮੇਰ ਦੀ ਚੋਣ ਵੀ ਹੋਣੀ ਸੀ ਕਿ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੀ ਚੀਜ਼ਾਂ ਜਾਣਬੁੱਝ ਕੇ ਕੀਤੀਆਂ ਜਾ ਰਹੀਆਂ ਇਹ ਤੁਹਾਨੂੰ ਇੱਕ ਵਜੇ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਸਾਡੇ ਕੋਲ ਇਨਪੁਟਸ ਹੈਗੀਆਂ ਨੇ ਕੁਝ ਕਾਫੀ ਉਹ ਐਲਓਪੀ ਤੇ ਸਾਡੇ ਪੀਸੀਸੀ ਪ੍ਰੈਜ਼ੀਡੈਂਟ ਤੁਹਾਡੇ ਨਾਲ ਉੱਥੇ ਚਰਚਾ ਕਰਨਗੇ ਇਹਦੇ ਤੇ ਸਰ ਸਾਹਿਬ ਭਾਰਤੀ ਇਸ ਤਰੀਕੇ ਦਾ ਘੰਟਾ ਵਾਪਰੀ ਹੈ ਸਰਕਾਰ ਬਾਅਦ ਦੇ ਤੁਹਾਡੇ ਐਕਸ਼ਨ ਤੋਂ ਬਾਅਦ ਸਰਕਾਰ ਵੀ ਐਕਸ਼ਨ ਚਾ ਗਈ ਅਦੀ ਇਨਕੁਆਇਰੀ ਵੀ ਹੋਈ ਔਰ ਬਕਾਇਦਾ ਫੋਰੈਂਸਿਕ ਵੀ ਆਇਆ ਮੈਂ ਇੱਕੋ ਜੀ ਤੁਹਾਨੂੰ ਕ ਅਸੀਂ 10 ਵਜੇ ਆ ਗਏ ਇਹਨਾਂ ਨੂੰ ਸਾਫ਼ ਕਰਨ ਵਾਸਤੇ ਸਾਡੇ ਕੋਲ ਜਿੰਨਾ ਹੋਇਆ ਸੀ ਕੀਤਾ ਜਿੰਨਾ ਕਿ ਸਾਡੇ ਕੋਲ ਸਾਧਨ ਸੀ ਕਿਉਂਕਿ ਪੌੜੀ ਉੱਚੀ ਨਹੀਂ ਨਹੀਂ ਪਤ ਤੱਕ ਵੀ ਜਾਂਦੇ ਅਸੀਂ ਕਰਤਾ ਉਹ ਕੋਈ ਸਵੇਰ ਦਾ ਪਹੁੰਚਿਆ ਇੱਥੇ ਨਹੀਂ ਕੱਲ ਰਾਤੀ ਆਏ ਨਹੀਂ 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 ਕੱਲ ਰਾਤੀ ਆ ਗਏ ਨਹੀਂ ਨਹੀਂ ਸਿਚੁਏਸ਼ਨ ਕੰਟਰੋਲ ਚ ਨਹੀਂ ਨਹੀਂ ਸਾਫ਼-ਸਾਫ਼ ਕਿੰਨੇ ਕਰਨਾ ਸੀ ਪ੍ਰਸ਼ਾਸਨ ਨੂੰ ਭੇਜ ਦਿੰਦੇ ਵੀ ਜਾਓ ਕਿ ਸਫਾਈ ਕਰੋ ਦੀ ਕੋ ਆਇਆ 11 ਵਜੇ ਗਏ ਹੈ ਉਹ ਪਹੁੰਚਿਆ ਉਹੀ ਸਵਾਲ ਹੈ ਕਿ ਤੁਸੀਂ ਪਹੁੰਚ ਗਏ ਹੋ ਇੱਥੇ ਪਰ ਪ੍ਰਸ਼ਾਸਨ ਜਾਂ ਕੋਈ ਜਿਹੜੇ ਸੱਤਾਧਾਰੀ ਸਰਕਾਰ ਦੇ ਮੰਤਰੀ ਦਾ ਨੁਮਾਇੰਦਾ ਕੋਈ ਨਹੀਂ ਪਹੁੰਚਿਆ ਕਿਉਂਕਿ ਉਹਨਾਂ ਦੇ ਉਹਨਾਂ ਵਾਸਤੇ ਸਿਚੁਏਸ਼ਨ ਅੰਡਰ ਕ ਉਹਨਾਂ ਦੀ ਤੇਹੀ ਗੱਲ ਹੈ ਕਿ ਉਹ ਕਹਿੰਦੇ ਸਾਡਾ ਸਭ ਕੁਝ ਠੀਕ ਹੈ ਉਹਦੇ ਤਮਾਕਾ ਹੋ ਜੇ ਤਾਂ ਵੀ ਠੀਕ ਹੈ ਕੋਈ ਬੇਦਬੀ ਕਰ ਜੇ ਤਾਂ ਵੀ ਠੀਕ ਹੈ ਉਹਨਾਂ ਨੇ ਉਹਨਾਂ ਦਾ ਤੇ ਦੇਖੋ ਤਮਾਕਾ ਕਹਿ ਰਹੇ ਹੋ ਸਰਕਾਰ ਕਹਿੰਦੀ ਰੇਡੀਏਟਰ ਫਟਿਆ ਟਾਇਰ ਫਟਿਆ ਮੇਰੀ ਜਿੰਨੇ ਜਿੰਨੇ ਅਜੇ ਤੱਕ ਹੋਏ ਆ ਤੁਹਾਡੇ ਸਾਹਮਣੇ ਕੀ ਨਿਕਲਿਆ ਜੀ ਜਦੋਂ ਸ਼ੁਰੂਆਤ ਹੁੰਦੀ ਕਿੱਥੋਂ ਹੁੰਦੀ ਰੇਡੀਏਟਰ ਤੋਂ ਸਿਲੰਡਰ ਤੋਂ ਸਟੋਬ ਤੋਂ ਤੇ ਬਾਅਦ ਕਿੱਧਰ ਨੂੰ ਜਾਂਦੀ ਜਾਂਚ ਉਹ ਕਹਿੰਦੇ ਬੰਦੇ ਫੜੇ ਵੀ ਗਏ ਉਹ ਸਾਰੇ ਉਹ ਉਹ ਪੂਰੇ ਰੈਡੀਏਟਰ ਪਾੜਨ ਵਾਲੇ ਫੜੇ ਗਏ ਅਕਚਲ 'ਨਾ ਮੈਂ ਸਿਰਫ ਇੱਕੋ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਆਪ ਰੱਬ ਨੇ ਤੁਹਾਨੂੰ ਮੌਕਾ ਦਿੱਤਾ ਬਾਹਰ ਆਓ ਬਾਹਰ ਆ ਕੇ ਲੋਕਾਂ ਤੋਂ ਵਿਚਰੋ ਲੋਕਾਂ ਦੇ ਹਾਲਾਤ ਮਾੜੇ ਆ ਤੁਸੀਂ ਸਿਰਫ ਇੱਕ ਟਵੀਟ ਨਾਲ ਆਪਣੇ ਇਸ਼ਤਿਹਾਰ ਵੇਖਣ ਦੇ ਨਾਲ ਆਪਣੇ ਇਸ਼ਤਿਹਾਰਾਂ ਦੀ ਫੋਟੋ ਵੇਖਣ ਦੇ ਨਾਲ ਪੰਜਾਬ ਠੀਕ ਨਹੀਂਗਾ ਪੰਜਾਬ ਦੇ ਮਾੜੇ ਹਾਲਾਤ ਪਰ ਕੀ ਲੱਗਦਾ ਜੀ ਕੌਣ ਲੋਕ ਨੇ ਠੀਕ ਹੈ ਜੀ ਸੀਐਮ ਸਾਹਿਬ ਨੇ ਟਵੀਟ ਕੀਤਾ ਉਹਦੇ ਉਹ ਉਹਦੇ ਹਰ ਘਟਨਾ ਤੋਂ ਬਾਅਦ ਟਵੀਟ ਆਉਂਦਾ ਉਹਨਾਂ ਦਾ ਉਹ ਕੋਈ ਨਵੀਂ ਚੀਜ਼ ਨਹੀਂ ਉਹਦੇ ਉਹ ਕਾਪੀ ਪੇਸਟ ਹੀ ਕਰਦੇ ਨੇ ਤੁਹਾਨੂੰ ਕੀ ਲੱਗਦਾ ਕਿਹੜੀ ਤਾਕਤ ਹੈ ਜਿਹੜੀ ਪੰਜਾਬ ਦੇ ਹਾਲਾਤ ਖਰਾਬ ਕਰਨਾ ਚਾਹੁੰਦੀ ਹੈ ਇਹ ਮੇਰੀ ਗੱਲ ਨਹੀਂ ਸਮਝੀ ਤੁਸੀਂ ਉਹ ਦੱਸੋ ਨਾ ਜਿੰਨਾ ਕੋਈ ਇੰਟੈਲੀਜੈਂਸ ਹੈ ਸਾਰਾ ਕੁਝ ਦੱਸੋ ਲੋਕਾਂ ਸਾਹਮਣੇ ਰੱਖਣ ਜਿਹੜਾ ਜਿਹੜਾ ਕੰਮ ਹੀ ਨਹੀਂ ਕਰ ਰਹਾ ਮੈਨੂੰ ਤਾਂ ਲੱਗਦਾ ਇਹ ਆਪ ਹੀ ਨੇ ਵੀ ਅਹੀਂ ਕਰਨਾ ਹੀ ਕੁਝ ਨਹੀਂ ਜਿਹਨੂੰ ਜੁਬੈਰੀ ਦਿੱਤੀ ਹੈ ਜੁਬੈਰੀ ਤਾਂ ਉਹਦੀ ਹੈ ਉਹ ਆਕੇ ਤੁਹਾਡੀ ਗੱਲ ਦਾ ਜਵਾਬ ਦੇ ਵੀ ਆਹ ਤੱਕ ਦੇ ਹੁਣ ਗੁਰਜੀਤ ਔਜਲਾ ਇੱਕ ਬਤੌਰ ਮੈਂਬਰ ਪਾਰਲੀਮੈਂਟ ਜਿੰਨੇ ਮੇਰੀ ਸੇਵਾ ਹੈ ਮੈਂ ਆਪਣੀ ਤੇ ਕਰ ਰਿਹਾ ਪਰ ਜਿਹੜੀ ਅਥਾਰਟੀ ਕਿਹਦੇ ਕੋਲ ਹੈ ਹੋਮ ਮਿਨਿਸਟਰ ਕੌਣ ਨੇ ਉਹ ਦੱਸੇ ਨਾ ਕਿ ਤੁਹਾਨੂੰ ਜਦੋਂ ਮੈਂ ਬਾਰ ਬਾਰ ਕਹਿ ਰਿਹਾ ਦੇਸ਼ ਆਪਣਾ ਸੰਵਿਧਾਨ ਦਿਵਸ ਮਨਾ ਰਿਹਾ ਹੈ ਗਣਤੰਤਰ ਦਿਵਸ ਮਨਾ ਰਿਹਾ ਹੈ ਔਰ ਬਾਬਾ ਸਾਹਿਬ ਨੂੰ ਕੱਲ ਨਮਨ ਕਰਨ ਵਾਸਤੇ ਵੀ ਬਹੁਤ ਸਾਰੇ ਆਉਂਦੇ ਆ ਲੇਕਿਨ ਬਾਬਾ ਸਾਹਿਬ ਦੀ ਮੂਰਤੀ ਤੇ ਇਸ ਤਰੀਕੇ ਨਾਲ ਗੰਦਗੀ ਦਾ ਹੋਣਾ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਸੁਰੱਖਿਆ ਦਾ ਕੋਈ ਪ੍ਰਬੰਧ ਨਾ ਹੋਣਾ ਇਹ ਸਰਕਾਰ ਦੀ ਨਕਲੈਕੀ ਸ਼ੋਅ ਕਰਦਾ ਔਰ ਸਰਕਾਰ ਦੀ ਜ਼ਿੰਮੇਵਾਰੀ ਹੈ ਔਰ ਸਰਕਾਰ ਕੋਲੋਂ ਅਸੀਂ ਜਵਾਬ ਮੰਗਨੇ ਆ ਔਰ ਅਸੀਂ ਸਰਕਾਰ ਨੂੰ ਕਹਿੰਨੇ ਆ ਕਿ ਸਰਕਾਰ ਇਹ ਜ਼ਿੰਮੇਵਾਰੀ ਲੇ ਜਿਹੜਾ ਵੀ ਕੋਈ ਦੋਚੀ ਹੈ ਉਹਦੇ ਖਿਲਾਫ ਸਖਤ ਕਾਰਵਾਈ ਹੋਵੇ ਔਰ ਜਿਹੜਾ ਅਧਿਕਾਰੀ ਜਾਂ ਲੋਕਲ ਇਨਾਲਾ ਮੰਤਰੀ ਹੈ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਅੰਮ੍ਰਿਤ ਸਰ ਬਿਲਕੁਲ ਬੰਦ ਰਹੇਗਾ ਔਰ ਅਸੀਂ ਲੋਕਾਂ ਦਾ ਵੀ ਧੰਨਵਾਦ ਕਰ ਰਹੇ ਆ ਕਿ ਇਹ ਲੋਕ ਜਿਹੜੇ ਐ ਉਹ ਬਿਲਕੁਲ ਸਹਿਯੋਗ ਕਰ ਰਹੇ ਐ ਔਰ ਅਸੀਂ ਲੋਕਾਂ ਨੂੰ ਬਿਨਾਂ ਵਜ੍ਹਾ ਤੋਂ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਔਰ ਕਾਂਗਰਸ ਪਾਰਟੀ ਵੀ ਇਹ ਜਿਹੜਾ ਐ ਬੰਦ ਦੇ ਵਿੱਚ ਸ਼ਾਮਲ ਐ ਔਰ ਅਸੀਂ ਇਹ ਬੰਦ ਨੂੰ ਸਕਸੈਸ ਚਾਹਨੇ ਆ ਅਸੀਂ ਚਾਹਨੇ ਆ ਕਟਨਾਵਾ ਰੁਕਣ ਸਾਡਾ ਕੋਈ ਸ਼ੌਕ ਨਹੀਂ ਐ ਕਿ ਸ਼ਹਿਰ ਨੂੰ ਬੰਦ ਕਰੀਏ ਔਰ ਇਹ ਕਟਨਾਵਾ ਅਗਰ ਨਹੀਂ ਰੁਕੀਆਂ ਇਹ ਕਟਨਾਵਾ ਦੇ ਖਿਲਾਫ ਇਹ ਸਖਤ ਕਾਰਵਾਈ ਸਰਕਾਰ ਨਹੀਂ ਕੀਤੀ ਫਿਰ ਪੰਜਾਬ ਵੀ ਬੰਦ ਹੋਏਗਾ ਫਿਰ ਦੇਸ਼ ਵੀ ਬੰਦ ਹੋਏਗਾ ਸਰ ਲਾਂਗ ਰੋਡ ਨੂੰ ਕਿਸ ਤਰ੍ਹਾਂ ਦੇਖਦੇ ਹੋ ਚੰਦ ਕਦਮਾਂ ਦੀ ਦੂਰੀ ਖਾਣਾ ਜਿੱਥੇ ਕੱਢਣਾ ਵਾਪਰਦੀ ਹੈ ਬਈ ਲਾਂਨ ਆਰਡਰ ਤੁਹਾਨੂੰ ਮੈਂ ਕਿਹਾ ਵੀ ਕੱਲ ਗਨਤੰਤਰ ਦਿਵਸ ਦੀ ਜਿਸ ਦਿਨ ਕੱਟਣਾ ਹੋਈ ਹੈ ਗਨਤੰਤਰ ਦਿਵਸ ਵਾਲੇ ਦਿਨ ਬਈ ਇੱਥੇ ਲੋਕ ਬਾਬਾ ਸਾਹਿਬ ਨੂੰ ਨਮਨ ਕਰਨ ਵਾਸਤੇ ਆਉਂਦੇ ਆ ਔਰ ਇੱਥੇ ਨਾ ਸਾਫ ਸਫਾਈ ਔਰ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਜੇ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਇਹ ਬੇਦਬੀ ਹੋਈ ਹੈ ਤੇ ਇਹਦੀ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਆ ਔਰ ਅਸੀਂ ਸਰਕਾਰ ਕੋਲ ਜਵਾਬ ਮੰਗ